ਤਾਂ ਹਰਿਆਣਾ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਅੱਜ ਕਾਂਗਰਸ ਦੇ ਵਿੱਚ ਇੱਕ ਵੱਡਾ ਧਮਾਕਾ ਜਿਹੜਾ ਉਹ ਹੋ ਸਕਦਾ। ਤਾਂ ਕਾਂਗਰਸ ਅੱਜ ਇੱਕ ਵੱਡਾ ਦਾਅ ਜਿਹੜਾ ਉਹ ਖੇਡ ਸਕਦੀ ਆ। ਤਾਂ ਬਜਰੰਗ ਪੂਨੀਆ ਤੇ ਵਿਨੇਸ਼ ਫੋਗਾਟ ਜਿਹੜੇ ਕਿ ਕਾਂਗਰਸ ਦੇ ਵਿੱਚ ਅੱਜ ਸ਼ਾਮਲ ਹੋ ਸਕਦੇ ਨੇ। ਤਾਂ ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਪਹਿਲਵਾਨ ਵਿਨੇਸ਼ ਫੋਗਾਟ ਤੇ ਬਜਰੰਗ ਪੂਨੀਆ ਨੇ ਜਿਹੜੇ ਉਹ ਕਾਂਗਰਸ ਦੇ ਵਿੱਚ ਸ਼ਾਮਲ ਹੋ ਸਕਦੇ ਨੇ। ਤਾਂ ਹਰਿਆਣਾ ਵਿਧਾਨ ਸਭਾ ਚੋਣਾਂ ਜਿਹੜੀਆਂ ਕਿ 5 ਅਕਤੂਬਰ ਨੂੰ ਹੋਣ ਜਾ ਰਹੀਆਂ ਨੇ ਤੇ 8 ਅਕਤੂਬਰ ਨੂੰ ਉਹਨਾਂ ਦੇ ਨਤੀਜੇ ਨੇ ਜਿਹੜੇ ਉਹ ਐਲਾਨੇ ਜਾਣਗੇ। ਤਾਂ ਬੀਜੇਪੀ ਦੇ ਵੱਲੋਂ ਆਪਣੀ ਪਹਿਲੀ ਸੂਚੀ ਆ ਜਿਹੜੀ ਉਹ ਜਾਰੀ ਕਰ ਦਿੱਤੀ ਗਈ ਆ। ਤਾਂ ਹੁਣ ਕਾਂਗਰਸ ਇੱਕ ਵੱਡਾ ਦਾਅ ਜਿਹੜਾ ਉਹ ਖੇਡ ਸਕਦੀ ਆ। ਤਾਂ ਬਜਰੰਗ ਪੂਨੀਆ ਤੇ ਵਿਨੇਸ਼ ਫੋਗਾਟ ਨੇ ਜਿਹੜੇ ਉਹ ਅੱਜ ਕਾਂਗਰਸ ਦੇ ਵਿੱਚ ਸ਼ਾਮਲ ਹੋ ਸਕਦੇ ਨੇ। ਬੀਤੇ ਦਿਨਾਂ ਦੇ ਵਿੱਚ ਜਿਹੜੇ ਵਿਨੇਸ਼ ਫੋਗਾਟ ਤੇ ਬਜਰੰਗ ਪੂਨੀਆ ਨੇ, ਉਹਨਾਂ ਨੇ ਰਾਹੁਲ ਗਾਂਧੀ ਦੇ ਨਾਲ ਮੁਲਾਕਾਤ ਆ ਜਿਹੜੀ ਉਹ ਵੀ ਕੀਤੀ ਸੀ। ਤਾਂ ਅੱਜ ਕਾਂਗਰਸ ਆ ਜਿਹੜੀ ਇੱਕ ਵੱਡਾ ਦਾਅ ਜਿਹੜਾ ਉਹ ਖੇਡਣ ਜਾ ਰਹੀ ਆ। ਤਾਂ ਬਜਰੰਗ ਪੂਨੀਆ ਤੇ ਵਿਨੇਸ਼ ਫੋਗਾਟ ਨੇ ਜਿਹੜੇ ਉਹ ਅੱਜ ਕਾਂਗਰਸ ਦੇ ਵਿੱਚ ਸ਼ਾਮਲ ਹੋ ਸਕਦੇ ਨੇ। ਤਾਂ ਵਿਨੇਸ਼ ਫੋਗਾਟ ਜਿਹੜੇ ਕਿ ਪਿਛਲੇ ਦਿਨਾਂ ਦੇ ਵਿੱਚ ਪੈਰਿਸ ਓਲੰਪਿਕ ਦੇ ਫਾਈਨਲ ਦੇ ਵਿੱਚ ਪਹੁੰਚੇ ਸੀ, ਹਾਲਾਂਕਿ ਉਹਨਾਂ ਨੂੰ ਡਿਸਕੁਆਲੀਫਾਈ ਆ ਜਿਹੜਾ ਉਹ ਕਰ ਦਿੱਤਾ ਗਿਆ ਸੀ ਕਿਉਂਕਿ ਉਹਨਾਂ ਦੇ ਵਿੱਚ 100 ਗ੍ਰਾਮ ਵਜ਼ਨ ਆ ਜਿਹੜਾ ਉਹ ਜ਼ਿਆਦਾ ਸੀ, ਜਿਸ ਕਰਕੇ ਉਹਨਾਂ ਨੂੰ ਫਾਈਨਲ ਮੈਚ ਤੋਂ ਪਹਿਲਾਂ ਅਯੋਗ ਕਰਾਰ ਆ ਜਿਹੜਾ ਉਹ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਪੂਰੇ ਦੇਸ਼ ਨੇ ਵਿਨੇਸ਼ ਫੋਗਾਟ ਦੇ ਉੱਪਰ ਮਾਣ ਦਿਖਾਇਆ ਸੀ। ਬਹੁਤ ਪੂਰਾ ਦੇਸ਼ ਆ ਜਿਹੜਾ ਉਹ ਵਿਨੇਸ਼ ਫੋਗਾਟ ਨੂੰ ਪਸੰਦ ਕਰ ਰਿਹਾ ਸੀ। ਤਾਂ ਜੇ ਗੱਲ ਕਰ ਲਈਏ ਅਸੀਂ ਪਹਿਲਵਾਨ ਅੰਦੋਲਨ ਦੀ, ਤਾਂ ਪਹਿਲਵਾਨ ਅੰਦੋਲਨ ਦੇ ਵਿੱਚ ਵੀ ਬਜਰੰਗ ਪੂਨੀਆ ਤੇ ਵਿਨੇਸ਼ ਫੋਗਾਟ ਨੇ ਅਹਿਮ ਰੋਲ ਆ ਜਿਹੜਾ ਉਹ ਅਦਾ ਕੀਤਾ ਸੀ, ਬੀਜੇਪੀ ਦੇ ਖਿਲਾਫ ਆਵਾਜ਼ ਆ ਜਿਹੜੀ ਉਸ ਨੂੰ ਬੁਲੰਦ ਕੀਤਾ ਸੀ। ਤਾਂ ਹੁਣ ਵਿਨੇਸ਼ ਫੋਗਾਟ ਤੇ ਬਜਰੰਗ ਪੂਨੀਆ ਨੇ ਜਿਹੜੇ ਉਹ ਕਾਂਗਰਸ ਦੇ ਵਿੱਚ ਸ਼ਾਮਲ ਹੋ ਸਕਦੇ ਨੇ। ਸੂਤਰਾਂ ਦੇ ਹਵਾਲੇ ਤੋਂ ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਹੈ ਜਿਹੜੀ ਉਹ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਦੋਵੇਂ ਪਹਿਲਵਾਨ ਨੇ ਜਿਹੜੇ ਉਹ ਕਾਂਗਰਸ ਦੇ ਵਿੱਚ ਸ਼ਾਮਲ ਆ ਜਿਹੜਾ ਉਹ ਹੋ ਸਕਦੇ ਨੇ। ਤਾਂ ਬੀਤੇ ਦਿਨਾਂ ਦੇ ਵਿੱਚ ਮੁਲਾਕਾਤ ਆ ਜਿਹੜੀ ਰਾਹੁਲ ਗਾਂਧੀ ਦੇ ਨਾਲ ਹੁੰਦੀ ਆ, ਤਸਵੀਰਾਂ ਜਿਹੜੀ ਕਾਫੀ ਜ਼ਿਆਦਾ ਵਾਇਰਲ ਵੀ ਹੁੰਦੀ ਆ। ਦੋਵੇਂ ਪਹਿਲਵਾਨਾਂ ਦੀ ਮੁਲਾਕਾਤ ਆ ਜਿਹੜੀ ਉਹ ਰਾਹੁਲ ਗਾਂਧੀ ਦੇ ਨਾਲ ਹੋਈ ਸੀ। ਤਾਂ ਹੁਣ ਕਾਂਗਰਸ ਦੇ ਵਿੱਚ ਵੱਡਾ ਧਮਾਕਾ ਜਿਹੜਾ ਉਹ ਹੋਣ ਜਾ ਰਿਹਾ। ਤਾਂ ਇਸੇ ਦੇ ਬਾਬਤ ਹੋਰ ਗੱਲਬਾਤ ਕਰਾਂਗੇ, ਸਾਡੇ ਨਾਲ ਸਾਡੇ ਸਹਿਯੋਗੀ ਦਿੱਲੀ ਤੋਂ ਜੁੜ ਚੁੱਕੇ ਨੇ। ਤਾਂ ਕਮਲ ਜੀ, ਕਿਵੇਂ ਦੀ ਜਾਣਕਾਰੀ ਮਿਲ ਰਹੀ ਆ, ਕਿਉਂਕਿ ਇਹ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਜਿਹੜੇ ਵਿਨੇਸ਼ ਫੋਗਾਟ ਤੇ ਬਜਰੰਗ ਪੂਨੀਆ ਨੇ ਉਹ ਅੱਜ ਕਾਂਗਰਸ ਦੇ ਵਿੱਚ ਸ਼ਾਮਲ ਹੋ ਸਕਦੇ ਨੇ?
बिल्कुल, अगर इस पूरे मामले की बात करें तो जब विधानसभा चुनाव हरियाणा में चल रहे हैं तो ऐसे में कहीं ना कहीं बीजेपी ने अपने उम्मीदवारों की लिस्ट जो है वो 2 दिन पहले निकाली और उसके बाद जो है पार्टी को छोड़ने का सिलसिला लोगों का जारी हो गया है, क्योंकि जिन उम्मीदवारों करीब 8 से 9 मौजूदा विधायक थे जिन के नाम जो है उस लिस्ट से गायब हुए और उसके बाद जो है उन्होंने पार्टी को अलविदा कहा। लेकिन उसको लेकर भी बहुत टिकट के चाहवान ऐसे थे जिन्होंने पार्टी को अलविदा कहा। लेकिन उसी बीच जब कांग्रेस का मंथन जो है वो किया जा रहा है और कांग्रेस भी फूक फूक कर कदम रख रही है कि कोई ऐसी गलती ना हो जिससे कि लोग जो पार्टी कार्यकर्ता है वो पार्टी को छोड़े, तो ऐसे में लगातार मंथन जो है कांग्रेस के अंदर किया जा रहा है। अगर विनेश फोगाट और बजरंग पूनिया की बात करें तो इन्होंने दो दिन पहले जो कांग्रेस के वरिष्ठ नेता राहुल गांधी और जो के महासचिव केसी वेणुगोपाल, उनसे मुलाकात जो है वो की थी। लेकिन मुलाकात के बाद की अगर बात करें तो मुलाकात के बाद कयास ये लगा जा रहे थे कि कांग्रेस में शामिल जो है ये लोग हो सकते हैं। तो ऐसे में जो जानकारी मिल रही है कि आज ये लोग जो है कांग्रेस में शामिल होते हुए दिखाई देंगे।
ਜੀ ਕਮਲ ਜੀ, ਕੋਈ ਹੋਰ ਜਾਣਕਾਰੀ ਮਿਲੀ ਹੈ ਵੀ ਕਾਂਗਰਸ ਇਹਨਾਂ ਨੂੰ ਕਿਹੜੀ ਸੀਟ ਤੋਂ ਚੋਣ ਲੜਾ ਸਕਦੀ ਹੈ?
बिल्कुल, जिस तरीके से अब जब किसी के उम्मीदवारों का लिस्ट में नाम होता है तो उससे पहले उसको आधिकारिक तौर पर जो है शामिल होना होता है। तो ऐसे में अब कांग्रेस में ये लोग शामिल होंगे और उसके बाद जो है टिकटों पर जो जानकारी है, बैठक भी जो है वो की जाएगी और उसके बाद जो है इनका उम्मीदवारों की लिस्ट में नाम जो है शामिल किया जाएगा।
ਜੀ ਸ਼ੁਕਰੀਆ ਕਮਲ ਜੀ। ਤਾਂ ਵੱਡਾ ਧਮਾਕਾ ਜਿਹੜਾ ਉਹ ਅੱਜ ਹੋ ਸਕਦਾ ਹੈ ਕਾਂਗਰਸ ਦੇ ਵਿੱਚ। ਕਾਂਗਰਸ ਆ ਜਿਹੜੀ ਇੱਕ ਵੱਡਾ ਦਾਅ ਜਿਹੜਾ ਉਹ ਖੇਡ ਸਕਦੀ ਹੈ, ਕਿਉਂਕਿ ਬੀਜੇਪੀ ਦੇ ਵੱਲੋਂ ਆਪਣੀ ਪਹਿਲੀ ਸੂਚੀ ਆ ਜਿਹੜੀ ਉਹ ਜਾਰੀ ਕਰ ਦਿੱਤੀ ਗਈ ਆ। ਤਾਂ ਵਿਧਾਨ ਸਭਾ ਚੋਣਾਂ ਹਰਿਆਣਾ ਜਿਹੜੀਆਂ ਕਿ 5 ਅਕਤੂਬਰ ਨੂੰ ਹੋਣ ਜਾ ਰਹੀਆਂ ਨੇ ਤੇ 8 ਅਕਤੂਬਰ ਨੂੰ ਨਤੀਜੇ ਨੇ ਜਿਹੜੇ ਉਹ ਐਲਾਨੇ ਜਾਣਗੇ। ਤਾਂ ਕਾਂਗਰਸ ਦੇ ਵੱਲੋਂ ਵੱਡਾ ਦਾਅ ਜਿਹੜਾ ਉਹ ਖੇਡਿਆ ਜਾ ਸਕਦਾ। ਤਾਂ ਸੂਤਰਾਂ ਦੇ ਹਵਾਲੇ ਤੋਂ ਇਹ ਨਿਕਲ ਕੇ ਖਬਰ ਸਾਹਮਣੇ ਆਈ ਹੈ ਕਿ ਜਿਹੜੇ ਪਹਿਲਵਾਨ ਬਜਰੰਗ ਪੂਨੀਆ ਤੇ ਵਿਨੇਸ਼ ਫੋਗਾਟ ਨੇ ਉਹ ਕਾਂਗਰਸ ਦੇ ਵਿੱਚ ਸ਼ਾਮਲ ਆ ਜਿਹੜਾ ਉਹ ਹੋ ਸਕਦੇ ਨੇ।